ਊੜੇ ਨੂੰ ਔਂਕੜ ਪਿਛੇਤਰ ਵਾਲੇ ਲਫ਼ਜ਼ਾਂ ਦਾ ਉਚਾਰਨ ਬਿੰਦੀ ਸਹਿਤ ਕਰੀਏ ਜਾਂ ਬਿੰਦੀ ਰਹਿਤ? ਗੁਰਬਾਣੀ 'ਚ ਕਈ ਥਾਈਂ ਊੜੇ ਨੂੰ ਔਂਕੜ ਪਿਛੇਤਰ ਵਾਲੇ ਲਫ਼ਜ਼ ਬਿੰਦੀ ਸਹਿਤ ਉਚਾਰੇ ਜਾਂਦੇ ਨੇ ਤੇ ਕਈ ਥਾਈਂ ਬਿੰਦੀ ਰਹਿਤ ਉਚਾਰਨ ਹੁੰਦਾ ਹੈ। ਦੋਹਾਂ ਦਾ ਫਰਕ ਜਾਣਦੇ ਹਾਂ। ਗੁਰਬਾਣੀ ਦੇ ਉਹ ਲਫ਼ਜ਼ ਜੋ ਆਮ ਕਰਕੇ ਕਿਰਿਆਵਾਚੀ ਹੁੰਦੇ ਨੇ ਤੇ ਖਾਸ ਕਰਕੇ ਆਪਣੇ ਆਪ ਲਈ ਯਾਨੀ ਉੱਤਮ ਪੁਰਖ ਲਈ ਵਰਤੇ ਹੁੰਦੇ ਨੇ, ਉੱਥੇ ਬਿੰਦੀ ਦਾ ਉਚਾਰਨ ਕੀਤਾ ਜਾਂਦਾ ਹੈ। ਜਿਵੇਂ ਕਿ ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਕਰੋ ਯਾਨੀ ਮੈਂ ਕਰਦਾ ਹਾਂ। ਪ੍ਰਭੂ ਦਇਆ ਤੇ ਮੰਗਲ ਗਾਵੋ, ਗਾਵੋ ਯਾਨੀ ਮੈਂ ਗਾਉਂਦਾ ਹਾਂ। ਪਰ ਜਿੱਥੇ ਇਹ ਕਿਰਿਆਵਾਚੀ ਲਫ਼ਜ਼ ਉੱਤਮ ਪੁਰਖ ਯਾਨੀ ਆਪਣੇ ਆਪ ਲਈ ਨਾ ਹੋ ਕੇ ਕਿਸੇ ਹੋਰ ਲਈ ਵਰਤੇ ਗਏ ਹੋਣ, ਉੱਥੇ ਉਚਾਰਨ ਬਿੰਦੀ ਰਹਿਤ ਕੀਤਾ ਜਾਂਦਾ ਹੈ। ਜਿਵੇਂ ਕਿ ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਦਿਓ ਯਾਨੀ ਗੁਰੂ ਨੇ ਦਿੱਤਾ ਹੈ। ਜਿਸ ਦੇਖ ਚਰਨ ਅਗਨ ਹਰਿਓ, ਹਰਿਓ ਯਾਨੀ ਗੁਰੂ ਨੇ ਹਰਿਆ ਹੈ। ਇਸੇ ਤਰ੍ਹਾਂ ਹੀ ਸਮਰੱਥ ਗੁਰੂ ਸਿਰ ਹੱਥ ਧਰਿਓ, ਇੱਥੇ ਵੀ ਉਚਾਰਨ ਬਿੰਦੀ ਰਹਿਤ ਹੋਵੇਗਾ। ਇਸੇ ਤਰ੍ਹਾਂ ਜਿੱਥੇ ਕਿ ਊੜੇ ਨੂੰ ਔਂਕੜ ਪਿਛੇਤਰ ਕਿਸੇ ਨਾਮ ਦੇ ਰੂਪ ਚ ਆਇਆ, ਉੱਥੇ ਬਿੰਦੀ ਦਾ ਉਚਾਰਨ ਨਹੀਂ ਹੋਵੇਗਾ। ਜਿਵੇਂ ਸੁਨੋ ਬਿਨੋ ਪ੍ਰਭ ਮੇਰੇ ਮੀਤਾ।